आज की ताजा खबर, आज की ताजा खबर, आज की ताजा खबर।
ਬਹੁਤ ਹੀ ਸਤਿਕਾਰਯੋਗ ਸ਼ਹਿਰ ਨਿਵਾਸੀ ਭੈਣਾਂ ਤੇ ਭਰਾਵੋ, ਪਿਆਰ ਭਰੀ ਨਮਸਕਾਰ। ਨਗਰ ਕੌਂਸਲ ਰਾਮਪੁਰਾ ਫੂਲ ਦੇ ਇੱਕੀ ਦੇ ਇੱਕੀ ਵਾਰਡਾਂ ਵਿੱਚ ਚੋਣ ਲੜ ਰਹੇ ਸਾਰੇ ਉਮੀਦਵਾਰਾਂ ਨੂੰ ਇਹ ਦੱਸਦੇ ਹੋਏ ਮੈਨੂੰ ਬੇਹੱਦ ਖੁਸ਼ੀ ਹੋ ਰਹੀ ਹੈ ਕਿ ਚੋਣ ਕਮਿਸ਼ਨਰ ਪੰਜਾਬ ਵੱਲੋਂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਸਖਤ ਹਦਾਇਤਾਂ ਜਾਰੀ ਹੋ ਚੁੱਕੀਆਂ ਹਨ ਕਿ ਨਗਰ ਕੌਂਸਲ ਰਾਮਪੁਰਾ ਫੂਲ ਦੇ ਸਾਰੇ ਹੀ ਵਾਰਡਾਂ ਤੇ ਬੂਥਾਂ ਉੱਪਰ ਵੀਡੀਓਗ੍ਰਾਫੀ ਕਰਾਈ ਜਾਵੇ। ਸੋ ਚੋਣ ਲੜ ਰਹੇ ਉਮੀਦਵਾਰਾਂ ਨੂੰ ਮੇਰੀ ਬੇਨਤੀ ਹੈ ਕਿ ਜਦੋਂ ਪਰਸੋਂ ਨੂੰ ਪੋਲਿੰਗ ਸ਼ੁਰੂ ਹੋਣੀ ਹੈ, ਉਸ ਤੋਂ ਪਹਿਲਾਂ ਤੁਹਾਡੇ ਪੋਲਿੰਗ ਸਟੇਸ਼ਨਾਂ ਤੇ ਬੂਥਾਂ ਦੇ ਉੱਪਰ ਜਿਹੜੀਆਂ ਇਹ ਵੀਡੀਓਗ੍ਰਾਫੀ ਦੇ ਇੰਤਜ਼ਾਮ ਹੋਣੇ ਚਾਹੀਦੇ ਨੇ। ਜੇਕਰ ਮੌਕੇ ਤੇ ਹਾਲੇ ਵੀਡੀਓਗ੍ਰਾਫੀ ਦੇ ਇੰਤਜ਼ਾਮ ਨਾ- ਨਹੀਂ ਹੋਇਆ, ਤਾਂ ਜਿਹੜੇ ਮੌਕੇ ਦੇ ਅਧਿਕਾਰੀ ਹੈ, ਉਹਨਾਂ ਨੂੰ ਤੁਸੀਂ ਕਹੋ, ਬੇਨਤੀ ਕਰੋ ਵੀ ਜਿੰਨਾ ਚਿਰ ਵੀਡੀਓਗ੍ਰਾਫੀ ਦਾ ਪ੍ਰਬੰਧ ਨਹੀਂ ਹੁੰਦਾ, ਓਨਾ ਚਿਰ ਪੋਲਿੰਗ ਜਿਹੜੀ ਹੈ ਸਟਾਰਟ ਨਾ ਕੀਤੀ ਜਾਵੇ। ਔਰ ਇਸ ਦੇ ਨਾਲ ਹੀ ਮੈਂ ਆਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਦਰਖਾਸਤ ਤੁਸੀਂ ਐਸਡੀਐਮ ਸਾਹਿਬ ਦੇ ਵੀ ਦੇ ਕੇ ਆਓ ਕਿ ਜਿਹੜਾ ਸਾਡਾ ਇਹ ਵਾਰਡ ਹੈ, ਜਿਹਦੇ ਵਿੱਚ ਆਹ ਬੂਥ ਹੈ, ਵੀ ਉਹਨਾਂ ਦੇ ਉੱਪਰ ਵੀਡੀਓਗ੍ਰਾਫੀ ਦੇ ਪ੍ਰਬੰਧ ਕੀਤੇ ਜਾਣ। ਉਹ ਦਰਖਾਸਤ ਦੇਣੀ ਆਪਣੀ ਜ਼ਰੂਰੀ ਹੈ, ਸੋ ਦਰਖਾਸਤ ਵੀ ਜ਼ਰੂਰ ਦੇ ਕੇ ਆਓ। ਤੇ ਜਿਹੜੀ ਸਾਰੀ ਫੁੱਲ ਵੀਡੀਓਗ੍ਰਾਫੀ ਹੋਣੀ ਹੈ, ਜਦੋਂ ਆਪਾਂ ਸਵੇਰੇ ਮਸ਼ੀਨ ਚੈੱਕ ਕਰਦੇ ਹਾਂ, ਜਦੋਂ ਵੀਡੀਓਗ੍ਰਾਫੀ ਸ਼ੁਰੂ ਹੋ ਗਈ, ਮਸ਼ੀਨ ਚੈੱਕ ਕੀਤੀ ਜਾਊ, ਤਾਂ ਉਸ ਤੋਂ ਬਾਅਦ ਹੀ ਹਸਤਾਖਰ ਕਰਕੇ ਜਿਹੜੀ ਹੈਗੀ ਹੈ ਇਲੈਕਸ਼ਨ ਪੋਲਿੰਗ ਸ਼ੁਰੂ ਕਰਾਈ ਜਾਵੇ। ਔਰ ਸਾਰੀ ਵੀਡੀਓਗ੍ਰਾਫੀ ਦੌਰਾਨ, ਪੋਲਿੰਗ ਸਮੇਂ, ਗਿਣਤੀ ਸਮੇਂ, ਰਿਜ਼ਲਟ ਸਮੇਂ ਪੂਰੀ ਦੀ ਪੂਰੀ ਫੁੱਲ ਵੀਡੀਓਗ੍ਰਾਫੀ ਹੋਣੀ ਹੈ ਤੇ ਉਹਦੇ ਲਈ ਆਪਾਂ ਨੂੰ ਇੱਕ ਦਰਖਾਸਤ ਦੇਣੀ ਜ਼ਰੂਰੀ ਹੈ। ਸੋ ਬੇਨਤੀ ਹੈ ਸਾਰੇ ਉਮੀਦਵਾਰਾਂ ਨੂੰ ਕਿ ਇੱਕ ਇੱਕ ਦਰਖਾਸਤ ਐਸਡੀਐਮ ਸਾਹਿਬ ਨੂੰ ਉਹ ਜ਼ਰੂਰ ਦੇ ਕੇ ਆਉਣ, ਤਾਂ ਕਿ ਜਿਹੜਾ ਪ੍ਰਸ਼ਾਸਨ ਹੈ ਉਸ ਹਿਸਾਬ ਨਾਲ ਵੀਡੀਓਗ੍ਰਾਫੀ ਦੇ ਇੰਤਜ਼ਾਮ ਕਰਕੇ ਜੋ ਤੁਹਾਡੇ ਮਨ 'ਚ ਕਿਸੇ ਕਿਸਮ ਦਾ ਡਰ ਭੈ ਹੈ, ਉਹ ਦੂਰ ਕੀਤਾ ਜਾਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।